ਮੈਂ ਏਐਸਆਈ ਧਰਮ ਸਿੰਘ, ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡਾ ਲੱਗਿਆ ਹੋਇਆ। ਕੱਲ ਕੰਟਰੋਲ ਰੂਮ ਤੋਂ ਮੈਨੂੰ 5 ਕੁ ਵਜੇ ਇੱਕ ਫੋਨ ਆਇਆ ਵੀ ਗਲੀ ਨੰਬਰ 10 ਹਾਜੀ ਰਤਨ ਕੋਲੇ ਕੋਈ ਫਾਇਰਿੰਗ ਹੋਈ ਹੈ। ਤਾਂ ਮੈਂ ਤੁਰੰਤ ਮੌਕੇ ਤੇ ਜਾ ਕੇ ਜਿਹੜਾ ਹੈਗਾ ਉੱਥੇ ਇੱਕ ਵਿਅਕਤੀ ਜਸਕਰਨ ਸਿੰਘ ਪੁੱਤਰ ਸੋਹਣ ਸਿੰਘ ਹੈ, ਜਿਹੜਾ ਜਿੰਦਰ ਕਲੋਨੀ ਜੈਤੋ ਦਾ, ਜਿਹੜਾ ਸ਼ਰਾਬੀ ਹਾਲਤ 'ਚ ਮੈਨੂੰ ਮਿਲਿਆ, ਜਿਹਨੂੰ ਮੈਂ ਉੱਥੋਂ ਰਾਉਂਡ ਅਪ ਕੀਤਾ ਤੇ ਇੱਕ ਉਹਦੀ ਕਾਰ ਹੈ ਜਿਹੜੀ ਸਵਿਫਟ ਕਾਰ ਸੀ, ਉਹ ਵੀ ਲੈ ਕੇ ਚੌਂਕੀ ਲੈ ਕੇ ਆਂਦੀ। ਇੱਥੇ ਆ ਕੇ ਉਹਦੀ ਜੀ ਕਾਰ ਦੀ ਚੈਕਿੰਗ ਕੀਤੀ ਤਾਂ ਕਾਰ ਦੇ ਵਿੱਚੋਂ ਇੱਕ ਰਿਵਾਲਵਰ 32 ਬੋਰ ਸਮੇਤ ਚਾਰ ਜਿੰਦਾ ਕਾਰਤੂਸ ਤੇ ਦੋ ਖੋਲ ਕਾਰਤੂਸ ਮਿਲੇ। ਇੱਕ ਲਾਇਸੈਂਸ ਜਿਹੜਾ ਇਹ ਲਾਇਸੈਂਸੀ ਰਿਵਾਲਵਰ ਹੈ, ਜਿਹੜਾ ਇਹਦਾ ਲਾਇਸੈਂਸ ਹੈ ਉਹ ਮਿਲਿਆ, ਜਿਨ੍ਹਾਂ ਨੂੰ ਅਸੀਂ ਫਰਦਰ ਅਸੀਂ ਕਬਜ਼ੇ 'ਚ ਲਿਆ ਤੇ ਇਹਦੇ ਤੇ ਮੁਕੱਦਮਾ ਨੰਬਰ 17 ਮਿਤੀ 31/1/25 ਅੰਡਰ ਸੈਕਸ਼ਨ 109, 324 3, 27, 54 59 ਆਰਮਜ਼ ਐਕਟ ਦਰਜ ਰਜਿਸਟਰ ਕੀਤਾ ਹੈ। ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰ ਰਹੇ ਹਾਂ।
ਕਾਰਨ ਕੀ ਸੀਗਾ ਜੀ?
ਐਕਚੁਅਲੀ ਕੀ ਹੋਇਆ, ਇੱਕ ਗੁਰਪ੍ਰੀਤ ਸਿੰਘ son of Gurtej Singh ਨਾਂ ਦਾ ਬੰਦਾ ਸੀ, ਸਾਈ ਨਗਰ ਗਲੀ ਨੰਬਰ 4 ਦਾ। ਉਹ ਇੱਥੇ ਹਾਜੀ ਰਤਨ ਆਪਣੀ ਮਿਸਿਸ ਦੇ ਨਾਲ, ਬੱਚੇ ਨਾਲ ਬੂਟ ਲੈਣ ਆਇਆ ਸੀ। ਉਹ ਦੁਕਾਨ ਤੇ ਬੂਟ ਲੈ ਰਿਹਾ ਸੀ ਤਾਂ ਬਾਹਰੋਂ ਇਹ ਬੰਦੇ ਦੀ ਦਾਰੂ ਪੀਤੀ ਸੀ, ਇਹਨੇ ਉਹਦੇ ਮੋਟਰਸਾਈਕਲ 'ਚ ਗੱਡੀ ਮਾਰੀ ਤਾਂ ਉਹਦਾ ਮੋਟਰਸਾਈਕਲ ਡਿੱਗ ਪਿਆ। ਉਹ ਬੰਦੇ ਨੇ ਬਾਹਰ ਆ ਕੇ ਦੇਖਿਆ ਤਾਂ ਇਹ ਕਾਰ ਲੈ ਕੇ ਬਾਬਾ ਦੀਪ ਸਿੰਘ ਨਗਰ ਵੱਲ ਨੂੰ ਜਾ ਰਿਹਾ ਸੀ। ਅੱਗੇ ਜਾ ਕੇ ਇਹਦੀ ਕਾਰ ਰੁਕ ਗਈ ਤਾਂ ਉਹ ਬੰਦੇ ਨੇ ਅੱਗੇ ਪਿੱਛੇ ਜਾ ਕੇ ਇਹਨੂੰ ਪੁੱਛਿਆ ਵੀ ਯਾਰ, ਤੂੰ ਮੇਰਾ ਮੋਟਰਸਾਈਕਲ ਭੰਨਿਆ ਹੈ, ਤੂੰ ਰੁਕ ਤਾਂ ਜਾਂਦਾ। ਤਾਂ ਇਸ ਨੇ ਇੰਨੇ ਵਿੱਚ ਹੀ ਇਹਨੇ ਸ਼ਰਾਬ ਦੇ ਨਸ਼ੇ 'ਚ ਤੈਸ਼ 'ਚ ਆ ਕੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਦੋ ਫਾਇਰ ਕਰ ਦਿੱਤੇ।
ਇਹ ਬੇਸਿਕਲੀ ਇਹ ਬੰਦਾ ਕਰਦਾ ਕੀ ਹੈਗਾ ਜੀ?
ਇਹ ਜਿਹੜਾ ਬੰਦਾ ਹੈਗਾ, ਪਹਿਲਾਂ ਇਹ ਕਿਸੇ ਸਿਕਿਉਰਿਟੀ ਏਜੰਸੀ 'ਚ ਲੱਗਿਆ ਸੀਗਾ, ਉੱਥੋਂ ਇਹਨੂੰ ਕੱਢ ਕੁੱਟਤਾ ਸੀ। ਹੁਣ ਜਿਹੜਾ ਹੈਗਾ ਇਹ ਕੋਈ ਵਾਈਸ ਚਾਂਸਲਰ ਹੈ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ 'ਚ, ਕੋਈ A&G ਨਾਂ ਦੀ ਕੋਈ ਸਿਕਿਉਰਿਟੀ ਏਜੰਸੀ ਹੈ, ਉਹਦਾ ਜਿਹੜਾ ਹੈੱਡ ਹੈ, ਉਹਦੇ ਨਾਲ ਰਹਿੰਦਾ ਹੈ।
ਇਹਦਾ ਲਾਇਸੈਂਸ ਕੈਂਸਲ ਕਰਨ ਵਾਸਤੇ ਵੀ?
ਇਹਦਾ ਲਾਇਸੈਂਸ ਕੈਂਸਲ ਕਰਨ ਵਾਸਤੇ ਅੱਜ ਹੀ ਮੈਂ ਡਿਸਟ੍ਰਿਕਟ ਮੈਜਿਸਟਰੇਟ ਫਰੀਦਕੋਟ ਨੂੰ ਚਿੱਠੀ ਲਿਖ ਰਿਹਾ ਵੀ ਇਹਦਾ ਜਿਹੜਾ ਲਾਇਸੈਂਸ ਹੈ ਉਹ ਕੈਂਸਲ ਕੀਤਾ ਜਾਵੇ। ਇਸ ਬੰਦੇ ਨੇ ਉਹਦੇ ਤੇ ਮਾਰ ਦੇਣ ਦੀ ਨੀਅਤ ਨਾਲ ਸਿੱਧੇ ਤੌਰ ਤੇ ਫਾਇਰ ਕੀਤੇ ਹੈ, ਪਰੰਤੂ ਉਹ ਬੰਦੇ ਨੇ ਭੱਜ ਕੇ ਆਪਣੀ ਜਾਨ ਬਚਾਈ, ਜਿਸ ਕਰਕੇ ਇੱਥੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।